ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ YouTube channel Satnam dairy farmers ਦੇ ਵਿੱਚ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਜਿਹੜੇ ਮੇਰੇ ਵੀਰਾਂ ਨੇ ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰੋ ਤੇ ਨਾਲ ਲੱਗਦਾ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ, ਤਾਂ ਜੋ ਆਉਣ ਵਾਲੀ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਸਕੇ। ਕਿਸਾਨ ਵੀਰੋ, ਆਪਾਂ ਫੇਸਬੁੱਕ ਤੇ ਵੀ ਵੀਡੀਓ ਅਪਲੋਡ ਕਰਦੇ ਹਾਂ ਤੇ ਜਿਨ੍ਹਾਂ ਨੇ ਆਪਣੇ ਪੇਜ ਨੂੰ ਫੋਲੋ ਨਹੀਂ ਕੀਤਾ, ਫੋਲੋ ਕਰੋ। ਤੇ ਕਿਸਾਨ ਵੀਰੋ, ਜਿਹੜੀ ਮੈਂ ਅੱਜ ਵੀਡੀਓ ਬਣਾ ਰਿਹਾ, ਮੇਰੇ ਆਪਣੇ ਪਿੰਡ ਢੈਪੀ ਦੀ ਵੀਡੀਓ ਦੋਸਤੋ। ਪਿੰਡ ਢੈਪੀ ਆ, ਜ਼ਿਲ੍ਹਾ ਫਰੀਦਕੋਟ ਆ, ਤਹਿਸੀਲ ਇਹਨੂੰ ਜੈਤੋ ਪੈਂਦੀ ਆ। ਅੱਜ ਦੀ ਵੀਡੀਓ ਵਿੱਚ ਦੋਸਤੋ ਇੱਕ ਥੋੜੇ ਦਿਨਾਂ ਦੀ ਕੱਚੀ ਗਾਂ ਦੀ ਵੀਡੀਓ ਲੈ ਕੇ ਆਇਆ। ਇਹਦੀ ਸਾਰੀ ਡਿਟੇਲ ਮੈਂ ਹੀ ਦੱਸੂ, ਜੋ ਬਾਈ ਜੀ ਨੇ ਮੈਨੂੰ ਦੱਸੀ ਵੀ ਆ। ਦੋਸਤੋ, ਇਹ ਕ੍ਰਾਸ ਅੰਗ ਆ ਤੇ ਸੱਤ ਤੋਂ ਅੱਠ ਦਿਨਾਂ ਦੀ ਅਜੇ ਕੱਚੀ ਆ। ਦੁੱਧ ਦੀ ਕਪੈਸਿਟੀ ਬਾਈ ਨੇ ਦੱਸਿਆ ਵੀ ਸਤਾਰਾਂ ਅਠਾਰਾਂ ਲੀਟਰ ਦੁੱਧ ਪਿਛਲੇ ਸੂਏ ਨੇ ਕੱਢਿਆ। ਸੱਤ ਅੱਠ ਦਿਨਾਂ ਦੀ ਕੱਚੀ ਆ ਜੀ। ਲੇਵਾ ਬਹੁਤ ਸੋਹਣਾ, ਥਣ ਬਹੁਤ ਗਲਾਸੀ ਵਾਲਾ ਥਣ ਲੱਗਿਆ, ਮੁੱਠੀ ਵਾਲਾ ਵੇਖੋ, ਚੈੱਕ ਕਰ ਸਕਦੇ ਆ ਤੁਸੀਂ, ਇਸ ਕੁਆਲਿਟੀ ਦੀ ਚੈੱਕ ਕਰ ਲਓ। ਤੇ ਰੇਟ ਇਹਦਾ ਬਾਈ ਨੇ ਪੰਤਾਲੀ ਹਜ਼ਾਰ ਰੁਪਇਆ ਕੀਤਾ ਤੇ ਤੀਜਾ ਸੂਆ ਇਹ ਸੂਈ ਹੈ ਇਹ। ਤੇ ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਤੇ ਜੇ ਆਪਣੀ ਇਹ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਪੇਜ ਨੂੰ ਲਾਈਕ ਫੋਲੋ ਕਰੋ। ਵੀਡੀਓ ਵੇਖਣ ਲਈ ਧੰਨਵਾਦ, ਸਤਿ ਸ੍ਰੀ ਅਕਾਲ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ।